ਬਾਰੇ ਦੱਸ ਦਿਆਂ। ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤਾਂ ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਅਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਤਾਂ ਸਾਰੀਆਂ ਭੈਣਾਂ ਅਤੇ ਭਰਾਵਾਂ ਜਿਹਨਾਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰਾ ਚੈਨਲ 'ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਕੋਈ ਮੈਂ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣਾ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਜੇ ਕਿਸੇ ਭੈਣ ਨੇ ਕੋਈ ਵੀ ਚੀਜ਼ ਪੁੱਛਣੀ ਹੁੰਦੀ ਹੈ ਕੰਮ ਦੇ ਰਿਲੇਟਡ, ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਬਾਕੀ ਜੇ ਕਿਸੇ ਵੀ ਭੈਣ ਦਾ ਜਾਂ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਕੀ ਕਰਨਾ, ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹ 'ਤੇ ਜੇ ਕਿਸੇ ਭੈਣ ਨੂੰ ਲਿਖਣਾ ਹੁੰਦਾ ਲਿਖ ਵੀ ਸਕਦੇ ਹੋ, ਬੋਲ ਕੇ ਭੇਜਣਾ ਤਾਂ ਬੋਲ ਕੇ ਭੇਜ ਦਿਆ ਕਰੋ, ਹੈ ਨਾ, ਕੋਈ ਦਿੱਕਤ ਨਹੀਂ, ਜਿੰਨਾ ਚਿਰ ਮਰਜ਼ੀ ਗੱਲ ਕਰ ਸਕਦੇ ਹੋ ਕੰਮ ਦੇ ਰਿਲੇਟਡ, ਠੀਕ ਆ। ਜਾਂ ਕਿਸੇ ਭਰਾ ਨੇ ਕੋਈ ਕੰਮ ਸ਼ੁਰੂ ਕਰਨਾ ਕੱਪੜੇ ਦਾ, ਤਾਂ ਦੋ ਚਿੱਤੇ ਹੀ ਹੁੰਦੀ ਵੀ ਕਰੀਏ ਜਾਂ ਨਾ ਕਰੀਏ, ਹੈ ਨਾ। ਇੱਕ ਵਾਰੀ ਰਾਏ, ਮੈਂ ਪਹਿਲੋਂ ਵੀ ਵੀਡੀਓ ਪਾਉਣਾ ਹੁੰਦਾ ਵੀ ਤੁਸੀਂ ਨਾ ਰਾਏ ਜ਼ਰੂਰ ਕਰ ਲਿਆ ਕਰੋ, ਹੈ ਨਾ। ਕਈ ਵਾਰੀ ਆਪਾਂ ਨੂੰ ਛੇਤੀ ਕਾਹਲ ਹੁੰਦੀ ਕਿਸੇ ਨੂੰ ਦੇਖ ਕੇ ਵੀ ਆਪਾਂ ਵੀ ਛੇਤੀ ਕੰਮ ਖੋਲ੍ਹ ਲਈਏ, ਹੈ ਨਾ। ਬਾਅਦ ਦੇ ਵਿੱਚ ਜਦੋਂ ਕੰਮ ਨਹੀਂ ਪੈਂਦਾ ਫਿਰ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਜਾਂਦੇ ਭਰਾ ਵੀ ਅਤੇ ਭੈਣਾਂ ਵੀ। ਤਾਂ ਕਰਕੇ ਮੈਂ ਇਹ ਜ਼ਰੂਰੀ ਬੇਨਤੀ ਕਰਦਾ ਵੀ ਜਦੋਂ ਵੀ ਕੰਮ ਸ਼ੁਰੂ ਕਰਨਾ, ਮੇਰੇ ਨਾਲ ਜਾਂ ਕਿਸੇ ਵੀ ਹੋਰ ਭਰਾ ਨਾਲ ਜਿਹੜਾ ਕੋਈ ਕੰਮ ਕਰਦਾ ਪੁਰਾਣਾ, ਹੈ ਨਾ, ਵੀ ਕੱਪੜੇ ਦੇ ਨਾਲ Stitching ਦੇ ਸ਼ੁਰੂ ਕਰੀਏ ਜਾਂ ਨਾ ਕਰੀਏ, ਕਿਹੋ ਜਿਹਾ ਕੱਪੜਾ ਪਾਈਏ ਤਾਂ ਕਿ ਆਪਣੇ ਪੱਲੇ ਨਾ ਪਵੇ, ਹੈ ਨਾ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਹੈਗਾ ਲੇਡੀ ਸੂਟ ਦਾ। ਲੇਡੀ ਸੂਟ ਦਾ ਨਾਪ ਕਿਵੇਂ ਲੈਣਾ, ਕਿਉਂਕਿ ਸਭ ਤੋਂ ਪਹਿਲਾਂ ਮੈਂ ਪਹਿਲੋਂ ਵੀ ਵੀਡੀਓ ਕਾਫੀ ਪਾਈਆਂ ਹੋਣਗੀਆਂ ਵੀ ਨਾਪ ਆਪਾਂ ਨੂੰ ਲੈਣਾ ਜ਼ਰੂਰੀ ਆਉਣਾ ਚਾਹੀਦਾ ਵੀ ਨਾਪ ਕਿਵੇਂ ਲੈਣਾ, ਸੂਟ ਤੋਂ ਕਿਵੇਂ ਨਾਪ ਲੈਣਾ, ਬਾਡੀ ਤੋਂ ਕਿਵੇਂ ਨਾਪ ਲੈਣਾ। ਜੇਕਰ ਕਿਸੇ ਭੈਣ ਨੂੰ ਬਾਡੀ ਤੋਂ ਨਾਪ ਲੈਣ ਦੀ ਦਿੱਕਤ ਆਉਂਦੀ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਬਈ ਸਾਨੂੰ ਬਾਡੀ ਤੋਂ ਨਾਪ ਲੈਣਾ ਨਹੀਂ ਆਉਂਦਾ, ਤਾਂ ਉਹ 'ਤੇ ਵੀ ਆਪਾਂ ਇੱਕ ਦੁਬਾਰੇ ਵੀਡੀਓ ਪਾ ਦਿਆਂਗੇ। ਬਾਕੀ ਤਕਰੀਬਨ ਤਕਰੀਬਨ ਆਪਾਂ ਸਾਰੀਆਂ ਵੀਡੀਓ ਲਗਭਗ ਪਾਈਆਂ ਹੋਈਆਂ। ਸਿਲਾਈ ਦੀ ਥੋੜ੍ਹੀ ਦਿੱਕਤ ਆਉਂਦੀ, ਵੀਡੀਓ ਪਾਈ ਨਹੀਂ ਹਜੇ, ਅਤੇ ਜਲਦੀ ਆਪਾਂ ਸਿਲਾਈ ਦੀ ਵੀਡੀਓ ਪਾਵਾਂਗੇ, ਠੀਕ ਹੈ ਜੀ। ਤਾਂ ਆਜੋ ਆਪਾਂ ਵੀਡੀਓ ਜਲਦੀ ਸ਼ੁਰੂ ਕਰਦੇ ਹਾਂ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਆ। ਬਾਕੀ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਉਹਨਾਂ ਨੂੰ ਤਾਂ ਲੰਬੀ ਜਾਂ ਛੋਟੀ ਵੱਡੀ ਦਾ ਕੋਈ ਚੱਕਰ ਨਹੀਂ, ਉਹ ਤਾਂ ਕਹਿੰਦੀਆਂ ਬਈ ਅਸੀਂ ਤਾਂ ਕੰਮ ਸਿੱਖਣਾ, ਸਾਨੂੰ ਕੋਈ ਚੱਕਰ ਨਹੀਂ, ਭਾਵੇਂ ਤੁਸੀਂ 2 ਘੰਟੇ ਲਾਓ, 3 ਲਾਓ, ਹੈ ਨਾ, ਵੀ ਜਿਹਨੇ ਕੰਮ ਸਿੱਖਣਾ ਹੁੰਦਾ। ਕਿਉਂਕਿ ਇਹ ਤਾਂ ਆਪਣੇ ਕੋਲੇ ਬਹੁਤ ਵਧੀਆ ਪਲੇਟਫਾਰਮ ਆ ਵੀ ਆਪਾਂ ਘਰੇ ਬੈਠ ਕੇ ਜਦੋਂ ਮਨ ਕਰਦਾ ਕੋਈ ਵੀ ਚੀਜ਼ ਦੇਖ ਸਕਦੇ ਹਾਂ। ਬਾਕੀ ਜਿਹੜੀਆਂ ਭੈਣਾਂ ਆਪਣੇ ਜੁੜੀਆਂ ਹੋਈਆਂ ਉਹਨੂੰ ਪਤਾ ਵੀ ਬਾਈ ਚਾਂਸ ਕੀ ਆਖਣਾ ਕਿਸੇ ਦਾ ਫੋਨ ਨਾ ਚੱਕਿਆ ਮੇਰੇ ਤੋਂ, ਨਹੀਂ ਮੈਂ ਹਰ ਇੱਕ ਦਾ ਫੋਨ ਚੱਕਦਾ ਜਾਂ ਬੈਕ ਕਾਲ ਕਰਦਾ ਹੁੰਦਾ ਜਦੋਂ ਵੀ ਮੇਰਾ ਟਾਈਮ ਲੱਗਿਆ, ਹੈ ਨਾ। ਤਾਂ ਤੁਹਾਨੂੰ ਵਾਰੀ ਵਾਰੀ ਕਹਿਣਾ, ਗਲਤ ਕੱਟਣ ਨੂੰ ਇੱਕ ਵਾਰੀ ਪੁੱਛ ਲਾਜ਼ਮੀ ਲਿਆ ਕਰੋ। ਜਿਵੇਂ ਬੈਨ ਲਾਉਣਾ ਕਿਸੇ ਕੁੜਤੀ ਦੀ, ਉਹਦੀ ਆਰਟ ਅਲੱਗ ਹੁੰਦੀ ਆ, ਗਲਾ ਗੋਲ ਕਰਨਾ, ਬੋਟ ਨੈਕ ਕਰਨਾ, ਸਾਰਿਆਂ ਦੀ ਕੱਟ ਅਲੱਗ-ਅਲੱਗ ਹੁੰਦੀਆਂ, ਪੁੱਛ ਲਿਆ ਕਰੋ, ਕਈ ਵਾਰੀ ਨਹੀਂ ਪਤਾ ਲੱਗਦਾ। ਲਓ ਜੀ, ਆਪਾਂ ਹੁਣ ਇਹਨੂੰ ਜੈਂਪਰ ਨੂੰ ਵਿਛਾ ਲਿਆ, ਕਿਉਂਕਿ ਸਾਡੇ ਇੱਧਰ ਜੈਂਪਰ ਕਹਿੰਦੇ ਆ ਜਾਂ ਸ਼ਰਟ ਵੀ ਕਹਿੰਦੇ, ਕੁੜਤੀ ਵੀ ਕਹਿੰਦੇ ਆ। ਬਾਕੀ ਆਪਦੇ ਆਪਦੇ ਏਰੀਏ ਦੀ ਬੋਲੀ ਹੁੰਦੀ ਆ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਹੈ ਨਾ। ਬਸ ਨਾਪ ਆਪਾਂ ਸਹੀ ਢੰਗ ਦੇ ਨਾਲ ਲੈਣਾ ਨਾ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇੱਥੋਂ ਆਪਣਾ ਆਹ ਗਲੇ ਵਾਲੀ ਸਿਉਣ ਤੋਂ ਨਾ, ਇੱਥੋਂ ਜਿੱਥੋਂ ਸ਼ੁਰੂ ਹੁੰਦਾ ਗਲਾ ਆਪਣਾ, ਇੱਥੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਖਿੱਚ ਕੇ ਆਪਾਂ ਛੱਡ ਦੇਣਾ, ਖਿੱਚਣਾ ਵੀ ਨਹੀਂ ਪੂਰਾ, ਵੀ ਇੱਕ ਵਾਰੀ ਖਿੱਚ ਕੇ ਛੱਡ ਦੇਣਾ। ਕਿੰਨਾ ਆ ਰਿਹਾ? 42.5। ਆਪਾਂ ਇੱਥੇ ਲਿਖਾਂਗੇ 42.5। ਜਿਵੇਂ ਹੁਣ ਬਾਂਹ ਹੈਗੀ ਇਸ ਭੈਣ ਦੀ ਪੌਣੀ, ਪੌਣੀ ਬਾਂਹ ਤੋਂ ਆਪਾਂ ਹੁਣ ਨਾ ਪੂਰੀ ਬਾਂਹ ਕਰਨੀ ਆ। ਇੱਥੋਂ ਪਹਿਲਾਂ ਇਹਨਾਂ ਦੀ ਬਾਂਹ ਹੈਗੀ 15.5, ਹੁਣ ਆਪਾਂ ਘੱਟ ਤੋਂ ਘੱਟ ਪੂਰੀ ਬਾਂਹ 21.5 ਇੰਚ ਕਰਾਂਗੇ ਤਾਂ ਕਿ ਸਹੀ ਆਵੇ, ਕਿਉਂਕਿ ਸਰਦੀ ਦਾ ਟਾਈਮ ਹੁਣ। 21.5 ਬਾਂਹ ਹੋ ਗਈ ਪੂਰੀ, ਤੇ ਮੂਹਰੀ ਵੀ ਉਸ ਹਿਸਾਬ ਨਾਲ ਆਪਾਂ ਥੋੜ੍ਹੀ ਜਿਹੀ ਘੱਟ ਕਰ ਲਾਂਗੇ, ਕਿਉਂਕਿ ਇੱਥੋਂ ਦਾ ਤੇ ਇੱਥੋਂ ਦਾ ਫਰਕ ਹੁੰਦਾ ਨਾ। ਇੱਥੋਂ ਮੂਹਰੀ ਹੁਣ ਆਪਾਂ ਇਹਨੂੰ 9.5 ਇੰਚ ਪਾਵਾਂਗੇ ਅੱਗੇ ਤੋਂ। ਲਓ ਜੀ, ਮੂਹਰੀ ਇੱਥੇ ਨਾਲ ਹੀ ਲਿਖਤਾ। ਬਾਕੀ ਮੈਂ ਬਹੁਤ ਸਾਰੀਆਂ ਭੈਣਾਂ ਨੂੰ ਪਹਿਲਾਂ ਹੀ ਦੱਸ ਦਿੰਦਾ, ਡਾਇਰੀ ਜ਼ਰੂਰ ਛਪਾਓ ਜਿਹੜੀਆਂ ਨੂੰ ਕੰਮ ਕਰਨ ਦਾ ਸ਼ੌਂਕ ਹੈ ਨਾ, ਵੱਧ ਕੰਮ ਹੁੰਦਾ, ਜਾਂ ਜਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਆ, ਡਾਇਰੀ ਲਾਜ਼ਮੀ ਜ਼ਰੂਰੀ ਹੁੰਦੀ ਆ। ਦੇਖੋ ਹੈ ਨਾ, ਇਕੱਲੇ ਇਕੱਲੇ ਬੰਦੇ ਦੀ ਕਾਤਰ ਲੱਗੀ ਹੁੰਦੀ ਉੱਤੇ, ਕਿਸੇ ਦਾ ਕੱਪੜਾ ਗਮਾਚਦਾ ਨਹੀਂ। ਆਹ ਆਪਣੇ ਕੋਲੇ ਰਹਿ ਜਾਂਦੀ, ਆਹ ਗਾਹਕ ਕੋਲੇ ਚਲੀ ਜਾਂਦੀ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ ਗੀ। ਸਾਰਾ ਲਿਖਿਆ ਹੁੰਦਾ, ਦੇਖੋ ਲੰਬਾਈ, ਬਾਂਹ, ਤੀਰਾ, ਹਰ ਇੱਕ ਚੀਜ਼ ਬਕਾਇਦਾ ਲਿਖੀ ਹੁੰਦੀ ਆ। ਇਹ ਡਾਇਰੀਆਂ ਬਾਰੇ ਮੈਂ ਕਾਫੀ ਵਾਰੀ ਤੁਹਾਨੂੰ ਦੱਸ ਵੀ ਚੁੱਕਿਆ ਵੀ ਕਿੱਥੋਂ ਬਣਦੀਆਂ, ਜਿੱਥੋਂ ਆਪਣੇ ਵਿਆਹ ਸ਼ਾਦੀ ਵਾਲੇ ਕਾਰਡ ਬਣਦੇ ਹਨਾ। ਫਿਰ ਵੀ ਜੇ ਤੁਹਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਥੋਂ ਬਾਈ ਤੁਸੀਂ ਆਪੇ ਬਣਵਾ ਦਿਓ, ਤਾਂ ਆਪਣੇ ਕੋਲੇ ਮੁੰਡੇ ਹੈਗੇ ਕੰਮ ਕਰਦੇ ਜਿਹੜੇ, ਤਾਂ ਉਹਨਾਂ ਤੋਂ ਆਪਾਂ ਬਣਵਾ ਦਿਆਂਗੇ। ਪਰ ਘੱਟ ਤੋਂ ਘੱਟ 5 ਤੋਂ 10 ਡਾਇਰੀਆਂ ਛਪਵਾਇਆ ਕਰੋ, ਨਹੀਂ ਇੱਕ ਡਾਇਰੀ ਬਹੁਤ ਮਹਿੰਗੀ ਪੈਂਦੀ ਆ। ਜਿਹੜੀਆਂ ਭੈਣਾਂ ਕੋਲੇ ਕੰਮ ਵੱਧ ਹੁੰਦਾ ਜਾਂ ਜਿਹੜੇ ਮੇਰੇ ਭਰਾ ਟੇਲਰ ਮਾਸਟਰ ਆ ਹਨਾ। ਹੁਣ ਅੱਜ ਸੁਬਾਹ ਵੀ ਮੈਨੂੰ ਇੱਕ ਭਰਾ ਮਿਲਿਆ ਸੀ, ਉਹ ਕਹਿੰਦਾ ਬਾਈ ਵੀ ਇਹਦਾ ਕੀ ਪ੍ਰੋਸੈਸ ਹੁੰਦਾ, ਕੋਈ ਆਧਾਰ ਕਾਰਡ ਵਗੈਰਾ ਦੇਣਾ ਪੈਂਦਾ ਜਾਂ ਕੁਛ ਹੋਰ? ਮੈਂ ਕਿਹਾ ਕੁਛ ਨਹੀਂ, ਸਿੰਪਲ। ਜਿਵੇਂ ਦੇਖੋ ਆਪਣਾ ਗੋਤ ਗਿੱਲ ਆ ਹਨਾ, ਆਪਾਂ ਇੱਥੇ ਲਿਖਿਆ ਹੋਇਆ Gill Dress Designer, ਤੁਹਾਡਾ ਕੋਈ ਵੀ ਗੋਤ ਆ ਤੁਸੀਂ ਇੱਥੇ ਲਿਖਾ ਸਕਦੇ ਹੋ, ਠੀਕ ਆ। ਬਸ ਇਹਦੀ ਆਹੀ ਆ ਵੀ ਸਾਰਾ ਕੁਝ ਲਿਖਿਆ ਹੁੰਦਾ A to Z, ਕੋਈ ਵੀ ਆਪਾਂ ਚੀਜ਼ ਭੁੱਲਦੇ ਨਹੀਂ। ਇੱਧਰ ਕੁੜਤੇ ਦਾ ਤੇ ਸ਼ਰਟ ਦਾ ਨਾਪ ਆਇਆ, ਨਾਲ ਹੀ ਪਜਾਮੇ ਦਾ ਤੇ ਪੈਂਟ ਦਾ, ਜਿਵੇਂ ਜਿਵੇਂ ਆਪਾਂ ਭਰੀ ਜਾਂਦੇ ਉਵੇਂ ਉਵੇਂ ਖਾਨੇ ਪੂਰੇ ਆਈ ਜਾਂਦੇ। ਲਓ ਜੀ, ਹੁਣ ਨਾਪ ਨਾ ਇੱਕ ਵਾਰੀ ਸਿਰ ਲਿਆ ਕਰੋ, ਇਹ ਨਹੀਂ ਹੈ ਵੀ ਆਪਾਂ ਕਿਤੇ ਕੁਛ ਮਿਲਣਾ ਕਿਤੇ ਕੁਛ। ਹੁਣ ਤੀਜੇ ਨੰਬਰ 'ਤੇ ਆਪਾਂ ਤੀਰਾ ਮਿਣਾਂਗੇ। ਆਹ ਇੱਥੋਂ ਤੀਰਾ ਮਿਣਨਾ ਆਪਾਂ ਨੇ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਜਿੱਥੇ ਆਪਦੀ ਆਪ ਗਲਾ ਸੈੱਟ ਪੈਂਦਾ ਹੋਵੇ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਤੀਰਾ ਮਿਣਾਂਗੇ। ਇਸ ਭੈਣ ਦਾ ਕਿੰਨਾ ਤੀਰਾ? 12 ਇੰਚ। ਇੱਥੇ ਆਪਾਂ ਲਿਖਾਂਗੇ 12। ਨਾਲ ਦੀ ਨਾਲ ਹੀ ਆਪਾਂ ਇੱਥੋਂ ਗਲਾ ਵੀ ਮਿਣ ਸਕਦੇ ਹਾਂ ਆਪਣਾ, ਜਦੋਂ ਸੈੱਟ ਕਰਕੇ ਵਿਛਾਇਆ ਹੁੰਦਾ ਨਾ ਇਹ ਚੰਗੀ ਤਰ੍ਹਾਂ, ਤਾਂ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਮਿਣ ਲੈਣਾ। ਅਗਲਾ ਗਲਾ ਹੈਗਾ ਇਸ ਭੈਣ ਦਾ 6.5 ਤੇ ਬੈਕ ਗਲਾ ਹੈਗਾ 6। ਇੱਥੇ ਆਪਾਂ ਲਿਖਾਂਗੇ 6.5 ਪਹਿਲਾਂ, 6 ਬੈਕ ਬਾਅਦ ਚ, ਭਾਵੇਂ ਨਾਲ ਲਿਖ ਲਿਆ ਕਰੋ ਬੈਕ, ਠੀਕ ਆ। ਇਸ ਤੋਂ ਬਾਅਦ ਬਾਂਹ ਦੀ ਕੂਹਣੀ, ਬਾਂਹ ਦੀ ਕੂਹਣੀ ਲਾਜ਼ਮੀ ਮਿਣਿਆ ਕਰੋ, ਵਿਚਾਲੇ ਵੀ ਮਿਣ ਲਿਆ ਕਰੋ। ਕਈ ਭੈਣਾਂ ਪੁੱਛਦੇ ਬਾਈ ਕਿੱਥੋਂ ਮਿਲੇ, ਵਿਚਾਲੇ ਜੋ ਬਾਂਹ ਦੇ ਅੱਧੀ ਚੋਂ ਆਪਾਂ ਨੂੰ ਪਤਾ ਲੱਗਦਾ ਇੱਥੇ ਜੇ ਅੱਧੀ ਆ ਜੂ ਬਾਂਹ ਦਾ। ਤਾਂ ਬਾਂਹ ਦੀ ਜਿਹੜੀ ਕੂਹਣੀ ਆ ਉਹ ਹੈਗੀ ਇਸ ਭੈਣ ਦੀ 13.5। ਇਹ ਲਾਜ਼ਮੀ ਮਿਣਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਜਦੋਂ ਆਪਣਾ ਸੂਟ ਬਣ ਜੇ ਨਾ, ਆਪਾਂ ਨੂੰ ਧਾਗਾ ਚੜਾਉਣ ਦੀ ਦਿੱਕਤ ਨਾ ਆਵੇ ਵੀ ਓਕੇ ਦੀ ਰਿਪੋਰਟ ਹੀ ਆਵੇ ਪਹਿਲੀਆਂ ਦੇ ਵਿੱਚ ਹੀ, ਹੈ ਨਾ। ਇਹ ਤਾਂਹੀਓ ਆਊਗੀ ਜਦੋਂ ਆਪਾਂ ਨਾਪ ਬਿਲਕੁਲ ਸਹੀ ਢੰਗ ਨਾਲ ਲਿਆ ਹੋਊਗਾ। ਜਦੋਂ ਆਪਾਂ ਨਾਪ ਸਹੀ ਢੰਗ ਨਾਲ ਲੈਂਦੇ ਵੀ ਚੱਲ ਜੂ ਅਟੇ ਸਟੇ ਨਾਲ ਸਿਉਣ ਮਾਰਨਾ, ਫਿਰ ਨਹੀਂ।
ਇਹ ਚੀਜ਼ ਦਾ ਲਾਜ਼ਮੀ ਤੁਸੀਂ ਧਿਆਨ ਰੱਖਿਆ ਕਰੋ, ਕੱਲੀ ਕੱਲੀ ਚੀਜ਼ ਮਿਣਿਆ ਕਰੋ, ਪਲੋਈਆਂ ਤੋਂ ਲੈ ਕੇ ਮੋਢੇ ਤੱਕ ਹਰ ਇੱਕ ਚੀਜ਼। ਇੱਥੋਂ ਜਿਹਦੇ ਛਾਤੀ ਤੋਂ ਨਾ ਇੱਥੋਂ ਐਂ ਕੁੜਤੀ ਨੂੰ ਖਿੱਚ ਕੇ ਚੰਗੀ ਤਰ੍ਹਾਂ ਛੱਡ ਦਿਆ ਕਰੋ। ਇਸ ਤੋਂ ਬਾਅਦ ਹੁਣ ਆਪਾਂ ਮਿਣਾਂਗੇ ਕਿੰਨਾ ਪੋਲੇ ਹੱਥ ਨਾਲ। ਜਿਹੜੀ ਇਸ ਭੈਣ ਦੀ ਉੱਪਰੋਂ ਛਾਤੀ ਆ ਉਹ ਹੈਗੀ 19.5 ਇੰਚ, ਆਪਾਂ ਇੱਥੇ ਲਿਖਾਂਗੇ ਛਾਤੀ 19.5। ਥੋੜ੍ਹਾ ਇੱਥੋਂ ਹੁਣ ਇਹਨਾਂ ਨੇ ਕਿਹਾ ਵੀ ਪੇਟ ਤੋਂ ਹਲਕਾ ਜਿਹਾ ਖੁੱਲ੍ਹਾ ਕਰਨਾ ਹੈ, ਤਾਂ ਆਪਾਂ ਇਹਨਾਂ ਦੀ ਕਮਰ ਮਿਣ ਕੇ ਫਿਰ ਉਸ ਹਿਸਾਬ ਨਾਲ ਖੁੱਲ੍ਹਾ ਕਰਾਂਗੇ। ਲਓ ਜੀ, ਇਹ 17.75, ਜਿਹੜੀ ਪਹਿਲੋਂ ਕਮਰ ਹੁਣ ਆਪਾਂ 17.25 ਕਰਾਂਗੇ, ਠੀਕ ਆ। ਜ਼ਿਆਦਾ ਨਹੀਂ, ਸੂਤਾਂ ਦੇ ਵਿੱਚ ਜਾਇਆ ਕਰੋ ਬਰੀਕੀ ਦੇ ਵਿੱਚ ਨਾ ਕੰਮ ਦੀ, ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਤੀਜੇ ਨੰਬਰ 'ਤੇ ਆਪਾਂ ਇਸ ਤੋਂ ਹੀ ਨਾਲ ਦੀ ਨਾਲ ਜਿੱਥੋਂ ਆਪਣੇ ਚਾਕ ਬੰਦ ਕੀਤੇ ਹੁੰਦੇ ਹਿੱਪ ਮਿਣ ਲਾਂਗੇ। ਇਹ ਇਸ ਭੈਣ ਦੀ ਜਿਹੜੀ ਹਿੱਪ ਹੈਗੀ ਆ ਉਹ 21.5 ਇੰਚ, ਇੱਥੇ ਆਪਾਂ ਲਿਖਾਂਗੇ 21.5। ਫਿਰ ਆਪਾਂ ਮਿਣਾਂਗੇ ਪਲੇਟਾਂ, ਜਿਹਨੂੰ ਪਲੋਈਆਂ ਕਹਿੰਦੇ ਨੇ ਆਪਾਂ। ਪਲੋਈਆਂ ਇੰਚ ਤੇ ਤਿਆਰ ਆ। ਇਸ ਜਗ੍ਹਾ ਤੋਂ ਲੈ ਕੇ ਚੰਗੀ ਤਰ੍ਹਾਂ ਮਿਲਣੀਆਂ ਪਲੋਈਆਂ, ਕਈ ਵਾਰ ਉੱਚੀਆਂ ਨੀਵੀਆਂ ਹੋ ਜਾਂਦੀਆਂ। ਇਹ ਆ ਲਓ, 10.5, 10:45 ਤੇ ਪਲੋਈਆਂ ਇਸ ਭੈਣ ਦੀਆਂ ਤਿਆਰ ਆ। 10.75 ਤੇ ਆਪਾਂ ਹੁਣ ਇੱਥੋਂ ਲਿਖਾਂਗੇ 10.75 ਤੇ, ਠੀਕ ਆ। ਸਾਈਡ ਸਿਲਾਈ ਆਪਾਂ ਨੇ ਲਾਜ਼ਮੀ ਮਿਣਨੀ ਆ, ਆਹ ਵਾਲੀ ਆ ਇੱਥੋਂ ਲੈ ਕੇ ਨਾ ਕੱਚ ਤੋਂ ਇੱਥੋਂ ਤੱਕ, ਇਹ ਸਾਰਿਆਂ ਦੀ ਮਿਣਨੀ ਹੁੰਦੀ ਜ਼ਰੂਰੀ। ਆਹ ਲਓ, ਕਿੰਨੀ ਆ ਰਹੀ ਹੈ? 14.5। ਆਪਾਂ ਇੱਥੇ ਲਿਖਾਂਗੇ ਸਾਈਡ ਸਿਲਾਈ 14.5। ਜਦੋਂ ਸਾਈਡ ਸਿਲਾਈ ਮਿਣੀ ਗਈ ਆਪਾਂ ਨੂੰ ਚਾਕ ਮਿਣਨ ਦੀ ਜ਼ਿਆਦਾ ਲੋੜ ਨਹੀਂ ਹੁੰਦੀ, ਫਿਰ ਵੀ ਆਪਾਂ ਥੋੜ੍ਹੀ ਜਾਣਕਾਰੀ ਵਾਸਤੇ ਮਿਣ ਕੇ ਦੱਸਦੇ ਕਿੰਨੇ ਇਸ ਭੈਣ ਦੇ ਚਾਕ 20.5। ਆਪਾਂ ਇੱਥੇ ਲਿਖਾਂਗੇ ਚਾਕ 20.5 ਤੇ ਮੋਢਾ। ਬਾਕੀ ਮੇਰਾ ਤਰੀਕਾ ਇਸ ਤਰ੍ਹਾਂ ਟੇਢੇ ਲੋਟ ਮਿਲਦਾ, ਜੇ ਕਿਸੇ ਭੈਣ ਦਾ ਤਰੀਕਾ ਹੋਰ ਹੁੰਦਾ ਨਾ, ਸਹੀ ਹੁੰਦੇ ਸੂਟ, ਫਿਰ ਤੁਸੀਂ ਆਪਦਾ ਤਰੀਕਾ ਨਾ ਛੱਡਿਆ ਕਰੋ। ਜਿਹੜੀ ਚੀਜ਼ ਤੁਹਾਨੂੰ ਮੇਰੀ ਵਧੀਆ ਲੱਗਦੀ ਹੈ ਉਹ ਤੁਸੀਂ ਗ੍ਰਹਿਣ ਕਰ ਲਿਆ ਕਰੋ, ਬਾਕੀ ਛੱਡ ਦਿਆ ਕਰੋ। ਆਹ ਲਓ, ਕਿੰਨਾ ਇਸ ਭੈਣ ਦਾ ਮੋਢਾ? 17.5। ਆਪਾਂ ਇੱਥੇ ਲਿਖਾਂਗੇ ਮੋਢਾ 17.5, ਠੀਕ ਹੈ ਜੀ। ਲਗਭਗ ਸਾਰਾ ਨਾਪ ਹੋ ਗਿਆ, ਕੋਈ ਵੀ ਚੀਜ਼ ਨਹੀਂ ਰਹੀ। ਇਸੇ ਤਰ੍ਹਾਂ ਹੀ ਹੁਣ ਆਪਾਂ ਸਲਵਾਰ ਦੀ ਜਿਹੜੀ ਲੰਬਾਈ ਆ ਆਪਾਂ ਸਣੇ ਬੈਲਟ ਦੀ ਮਿਣਨੀ ਹੁੰਦੀ ਹੈ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਕੇ ਖਿੱਚ ਕੇ ਉਵੇਂ ਛੱਡ ਦੇਣਾ। ਬਾਹਲਾ ਖਿੱਚ ਕੇ ਮਿਣਨਾ ਨਹੀਂ ਹੁੰਦਾ, ਆਪਾਂ ਵੀ ਐਂ ਖਿੱਚ ਕੇ ਨਹੀਂ ਮਿਣਨਾ, ਬਸ ਖਿੱਚ ਕੇ ਇੱਕ ਵਾਰੀ ਛੱਡ ਦਿਆ ਕਰੋ। ਕਿੰਨੀ ਆ ਰਹੀ ਆ? 36। ਆਪਾਂ ਇੱਥੇ ਲਿਖਾਂਗੇ 36। ਸਣੇ ਬੈਲਟ ਦੀ ਲਿਖਿਆ ਕਰੋ ਨਾਪ ਕੇ ਵੀ ਭੁਲੇਖਾ ਲੱਗ ਜਾਂਦਾ ਇੱਥੋਂ ਸਣੇ ਬੈਲਟ ਦਾ। ਮੂਰੀ ਕਿੰਨੀ ਆ ਰਹੀ ਹੈ ਦੇਖੋ, ਇੱਥੋਂ ਪੂਰੀ ਮਿਲਣੀ ਮਿਲਣਾ ਕਰੋ, ਇੱਕ ਪਾਸਾ 6 ਹੈ ਨਾ, ਤਾਂ ਆਪਾਂ ਇਹਨੂੰ ਲਿਖਾਂਗੇ 12, 6 ਦੂਣੀ 12। ਮੂਰੀ ਲਾਜ਼ਮੀ ਮਿਲਿਆ ਕਰੋ, ਕਈ ਭੈਣਾਂ ਨਾ ਚੌੜੇ ਪਤਲੇ ਪਹੁੰਚੇ ਪਾਉਂਦੀਆਂ, ਉਹ ਦੇਖ ਕੇ ਹੈ ਨਾ ਇਹਨਾਂ ਦੇ 1.75, ਆਪਾਂ ਇੱਥੇ ਲਿਖਾਂਗੇ 1.75। ਇਸ ਤੋਂ ਬਾਅਦ ਆ ਗਈ ਬੈਲਟ। ਹੁਣ ਆਪਾਂ ਇੱਥੋਂ ਇਹਨਾਂ ਦੀ ਬੈਲਟ ਮਿਲਾਂਗੇ ਕਿੰਨੀ ਆ, ਬੈਲਟ ਹੈਗੀ ਇਸ ਭੈਣ ਦੀ 22.5, ਆਪਾਂ ਇੱਥੇ ਲਿਖਾਂਗੇ 22.5, ਠੀਕ ਆ ਜੀ। ਬਾਕੀ ਕਿਸੇ ਵੀ ਚੀਜ਼ ਦੀ ਕਨਫਿਊਜ਼ਨ ਹੋਵੇ, ਮੈਂ ਦੁਬਾਰੇ ਫਿਰ ਬੇਨਤੀ ਕਰਦਾ ਵੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਬਾਕੀ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਲਾਜ਼ਮੀ ਦੱਸਿਆ ਕਰੋ। ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਘਰੇ ਬੈਠ ਕੇ ਕੱਪੜੇ ਸਿਲਾਈ ਕਰਾਉਣਾ ਚਾਹੁੰਦੇ ਆ ਸਾਡੇ ਤੋਂ, ਹੈ ਨਾ, ਤਾਂ ਉਹ ਤੁਸੀਂ ਬੱਸ ਰਾਹੀਂ ਜਾਂ ਕਿਸੇ ਵੀ ਹੋਰ ਤਰੀਕੇ ਰਾਹੀਂ ਪਹੁੰਚਦੇ ਕਰ ਦਿਆ ਕਰੋ, ਤਾਂ ਕਿ ਘੱਟ ਤੋਂ ਘੱਟ ਹਫ਼ਤੇ ਜਾਂ 10 ਦਿਨਾਂ ਟਾਈਮ ਲਾਜ਼ਮੀ ਦਿਆ ਕਰੋ, ਤਾਂ ਕਿ ਟਾਈਮ ਸਿਰ ਕੱਪੜੇ ਬਣ ਸਕਣ। ਬਾਕੀ ਭਰਾਵਾਂ ਵਾਸਤੇ ਤਾਂ ਆਪਣੇ ਕੋਲੇ ਕੁੜਤੇ ਪਜਾਮੇ ਕੱਪੜਾ ਤਕਰੀਬਨ ਤਕਰੀਬਨ ਸਾਰੇ ਤਰ੍ਹਾਂ ਦਾ ਹੀ ਹੁੰਦਾ ਹੈਗਾ, ਹੈ ਨਾ, ਜਿਵੇਂ ਕੋਈ ਵਿਆਹ ਸ਼ਾਦੀ ਵਾਲਾ ਜਾਂ ਘਰੇ ਪਾਉਣ ਨੂੰ ਹਰ ਤਰ੍ਹਾਂ ਦਾ। ਬਸ ਜੇ ਤੁਸੀਂ 10 ਦਿਨ ਦਾ ਟਾਈਮ ਦਿੰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਡਿਸਕਾਊਂਟ ਵੀ ਮਿਲਦਾ, ਤਾਂ ਉਹਦੇ ਵਿੱਚ ਸਾਨੂੰ ਵੀ ਸੌਖਾ ਹੁੰਦਾ ਵੀ ਕੰਮ ਜਿਹੜਾ ਆਰਾਮ ਦੇ ਨਾਲ ਸੌਖੇ ਢੰਗ ਦੇ ਨਾਲ ਬਣ ਜਾਂਦਾ ਅਤੇ ਵਧੀਆ ਵੀ ਬਣਦਾ ਹੈਗਾ। ਜਦੋਂ ਆਪਾਂ ਆਰਾਮ ਨਾਲ ਕੰਮ ਕਰਦੇ ਹਾਂ, ਕੋਈ ਕਾਹਲ ਨਹੀਂ ਕਰਦੇ, ਤਾਂ ਕੰਮ ਹੋਰ ਵੀ ਵਧੀਆ ਬਣਦਾ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਆਪਣੇ ਭਰਾ ਦਾ ਚੈਨਲ ਸਮਝ ਕੇ, ਠੀਕ ਹੈ ਜੀ। ਜਿਹੜੀਆਂ ਭੈਣਾਂ ਵਾਕਈ ਮੈਨੂੰ ਦਿਲੋਂ ਪਿਆਰ ਕਰਦੀਆਂ, ਆਪਣੇ ਚੈਨਲ ਦਾ ਸਟੇਟਸ ਲਾਇਆ ਕਰੋ, ਹੋਰਾਂ ਭੈਣਾਂ ਨੂੰ ਅੱਗੇ WhatsApp ਦੇ ਰਾਹੀਂ ਜਾਂ ਕਿਸੇ Facebook ਦੇ ਜ਼ਰੀਏ ਰਾਹੀਂ ਸ਼ੇਅਰ ਕਰਿਆ ਕਰੋ ਲਾਜ਼ਮੀ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਹੋ ਸਕਦਾ ਆਪਾਂ ਇਸ ਸੂਟ ਦੀ ਕਟਿੰਗ ਦੀ ਵੀਡੀਓ ਪਾਈਏ ਅੱਜ, ਹੈ ਨਾ, ਕਿਉਂਕਿ ਸਰਦੀ ਵਾਲਾ ਸੂਟ ਆ, ਸਿੰਪਲ ਘਰੇ ਪਾਉਣ ਨੂੰ। ਭੈਣਾਂ ਦਾ ਹੁੰਦਾ ਮਨ ਵੀ ਆਪ ਹੀ ਸਿਉਂ ਕੇ ਚੱਲ ਪਾ ਲਈਏ, ਹੈ ਨਾ, ਵੀ ਮਹਿੰਗੇ ਸੂਟ ਤਾਂ ਚਲੋ ਆਪਾਂ ਘਰੇ ਨਹੀਂ ਸਿਉਂ ਸਕਦੇ, ਘਰੇ ਪਾਉਣ ਵਾਲੇ ਤਾਂ ਸਿਉਂ ਹੀ ਸਕਦੇ ਹਾਂ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।